ਜੈ ਵਾਲਮੀਕੀ, ਜੈ ਹਿੰਦ। ਮੈਂ ਐਡਵੋਕੇਟ ਅਜੇ ਕੁਮਾਰ, ਪੰਜਾਬ ਪ੍ਰਧਾਨ, Bhagwan Valmiki Shakti Sena. ਦੋਸਤੋ, ਅੱਜ ਆਪ ਸਭ ਦੇ ਨਾਲ ਗੱਲਬਾਤ ਕਰਨ ਦਾ ਜੋ ਮੇਨ ਵਿਸ਼ਾ ਆ, ਆਉਣ ਵਾਲੀ ਬਾਰਾਂ ਅਪ੍ਰੈਲ ਨੂੰ Netflix ਦੇ ਉੱਤੇ ਇੱਕ ਮੂਵੀ ਰਿਲੀਜ਼ ਹੋ ਰਹੀ ਹੈ, ਜਿਸ ਦਾ ਨਾਮ ਹੈ ਅਮਰ ਸਿੰਘ ਚਮਕੀਲਾ। ਬਾਲੀਵੁੱਡ ਦੀ ਇਹ ਮੂਵੀ ਹੈ ਔਰ ਇਸ ਮੂਵੀ ਨੂੰ ਡਾਇਰੈਕਟ ਇਮਤਿਆਜ਼ ਅਲੀ ਨੇ ਕੀਤਾ ਹੈ ਔਰ ਪੰਜਾਬੀ ਸਿੰਗਰ ਔਰ ਬਾਲੀਵੁੱਡ ਐਕਟਰ ਦਿਲਜੀਤ ਸਿੰਘ ਦੋਸਾਂਝ ਇਸ ਵਿੱਚ ਅਮਰ ਸਿੰਘ ਚਮਕੀਲੇ ਦਾ ਰੋਲ ਨਿਭਾ ਰਿਹਾ ਔਰ ਅਮਰਜੋਤ ਕੌਰ ਦਾ ਰੋਲ ਪਰਿਨੀਤੀ ਚੋਪੜਾ ਨਿਭਾ ਰਹੀ ਹੈ। ਔਰ ਇਸ ਫਿਲਮ ਦੇ ਸੰਬੰਧ ਦੇ ਵਿੱਚ ਫਿਲਮ ਦੀ ਪ੍ਰਮੋਸ਼ਨ ਦੇ ਦੌਰਾਨ ਅਨੇਕਾਂ ਟੀਵੀ ਚੈਨਲਸ ਦੇ ਉੱਤੇ, ਮੀਡੀਆ ਚੈਨਲਸ ਦੇ ਉੱਤੇ ਡਾਇਰੈਕਟਰ ਇਮਤਿਆਜ਼ ਅਲੀ, ਕਲਾਕਾਰਾਂ ਦੀਆਂ, ਦਿਲਜੀਤ ਦੋਸਾਂਝ, ਪਰਿਨੀਤੀ ਚੋਪੜਾ ਦੀਆਂ ਇੰਟਰਵਿਊਜ਼ ਹੋ ਰਹੀਆਂ, ਜਿਹਦੇ ਵਿੱਚ ਉਹ ਫਿਲਮ ਦੀ ਪ੍ਰਮੋਸ਼ਨ ਕਰ ਰਹੇ ਆ। ਔਰ ਇਸ ਸਾਰੀ ਪ੍ਰਮੋਸ਼ਨ ਦੇ ਦੌਰਾਨ ਇੱਕੋ ਗੱਲ ਉਹ ਬਾਰ-ਬਾਰ ਕਹਿ ਰਹੇ ਆ ਕਿ ਚਮਕੀਲਾ ਇੱਕ ਲੈਜੈਂਡ ਸੀ, ਚਮਕੀਲਾ ਸਾਡਾ ਆਈਡਲ ਆ, ਚਮਕੀਲਾ ਸਾਡਾ ਰੋਲ ਮਾਡਲ ਆ। ਉਸ ਗੱਲ ਦੇ ਉੱਤੇ ਅੱਜ ਸਾਨੂੰ ਆਪੱਤੀ ਆ ਔਰ ਉਸ ਆਪੱਤੀ ਨੂੰ ਜਤਾਉਣ ਵਾਸਤੇ ਅੱਜ ਦੀ ਇਹ ਵੀਡੀਓ ਹੈ, ਕਿਉਂਕਿ ਜੋ ਚਮਕੀਲੇ ਦੇ ਬਾਰੇ ਦੇ ਵਿੱਚ ਜੋ ਮੇਨ ਪੰਜਾਬ ਦੇ ਅੰਦਰ ਕਿਹਾ ਜਾਂਦਾ, ਜਿਸ ਤਰੀਕੇ ਦੀ ਉਸਨੇ ਗਾਇਕੀ ਗਾਈ ਹੈ, ਕਦੀ ਵੀ ਇਹ ਕੀਤਾ ਨਹੀਂ ਸੀ ਕਿ ਅਸੀਂ ਉਹਦੇ ਗਾਣੇ ਸੁਣੀਏ, ਪਰ ਅੱਜ ਇਸ ਵੀਡੀਓ ਨੂੰ ਬਣਾਉਣ ਦੇ ਲਈ, ਇਹਨਾਂ ਲੋਕਾਂ ਨੂੰ ਜਵਾਬ ਦੇਣ ਦੇ ਲਈ ਉਹਦੇ ਕੁਝ ਗਾਣੇ ਜ਼ਰੂਰ ਸੁਣੇ ਔਰ ਉਹਨਾਂ ਗਾਣਿਆਂ ਨੂੰ ਸੁਣਨ ਤੋਂ ਬਾਅਦ ਮੈਂ ਅੱਜ ਦੀ ਇਹ ਵੀਡੀਓ ਬਣਾ ਕੇ ਉਹਨਾਂ ਨੂੰ ਜਵਾਬ ਦੇਣਾ ਚਾਹੁੰਦਾ ਜਾਂ ਦੱਸਣਾ ਚਾਹੁੰਦਾ ਉਹਨਾਂ ਨੂੰ ਕਿ ਸਭ ਤੋਂ ਵੱਡੀ ਗੱਲ, ਜੇ ਅੱਜ ਅਸੀਂ ਉਹਦੇ ਗਾਣਿਆਂ ਦੀ ਗੱਲ ਕਰੀਏ ਤਾਂ ਅਮਰ ਸਿੰਘ ਚਮਕੀਲੇ ਨੇ ਔਰ ਅਮਰਜੋਤ ਨੇ ਆਪਣੇ ਗਾਣਿਆਂ ਦੇ ਅੰਦਰ ਜੋ ਸਾਡਾ ਉਹ ਧਰਤੀ ਜਿਸ ਦਾ ਮਹਾਨ ਵਿਰਸਾ ਆ, ਜਿੱਥੇ ਸਾਨੂੰ ਸਾਡੇ ਗੁਰੂ ਸਾਹਿਬਾਨਾਂ ਨੇ ਐਡਾ ਮਹਾਨ ਵਿਰਸਾ ਦਿੱਤਾ, ਸਾਡੇ ਮਹਾਂਪੁਰਸ਼ਾਂ ਨੇ ਐਡਾ ਮਹਾਨ ਵਿਰਸਾ ਦਿੱਤਾ, ਪਰ ਚਮਕੀਲੇ ਤੇ ਅਮਰਜੋਤ ਦੇ ਗਾਣਿਆਂ ਨੇ ਉਸ ਪੰਜਾਬ ਦੀ ਜੋ ਇੱਕ ਤਸਵੀਰ ਪੂਰੀ ਦੁਨੀਆ ਦੇ ਸਾਹਮਣੇ ਪੇਸ਼ ਕੀਤੀ ਸੀ, ਉਹ ਇਹ ਸੀ ਕਿ ਇਸ ਪੰਜਾਬ ਦੇ ਵਿੱਚ ਦੇਰ ਭਰਜਾਈ ਦਾ ਆਪਸੀ ਨਜਾਇਜ਼ ਰਿਸ਼ਤਾ ਆ, ਜੇਠ ਭਰਜਾਈ ਦਾ ਆਪਸੀ ਨਜਾਇਜ਼ ਰਿਸ਼ਤਾ ਆ, ਜੀਜਾ ਸਾਲੀ ਦਾ ਆਪਸੀ ਨਜਾਇਜ਼ ਰਿਸ਼ਤਾ ਆ, ਔਰ ਜੋ ਭੈਣ ਦੀ ਨਨਦ ਹੁੰਦੀ ਆ ਜਾਂ ਜੀਜੇ ਦੀ ਜਿਹੜੀ ਭੈਣ ਹੁੰਦੀ ਆ, ਉਹਦੇ ਨਾਲ ਵੀ ਗਲਤ ਰਿਸ਼ਤਾ ਆ। ਸੋ ਜਿਹੜੀ ਪੰਜਾਬ ਦੀ ਸਾਡੀ ਧਰਤੀ, ਜਿਸ ਧਰਤੀ ਦੇ ਉੱਤੇ ਸਾਡੇ ਗੁਰੂ ਸਾਹਿਬਾਨਾਂ ਨੇ ਸਾਨੂੰ ਮਹਾਨ ਉਪਦੇਸ਼ ਦਿੱਤੇ, ਅਜਿਹੇ ਉਪਦੇਸ਼ ਦਿੱਤੇ, ਸੋ ਕਿਉ ਮੰਦਾ ਆਖੀਏ ਜਿਤ ਜੰਮੇ ਰਾਜਾਨ। ਗੁਰਬਾਣੀ ਦੇ ਵਿੱਚ, ਮਹਾਂਪੁਰਸ਼ਾਂ ਦੀ ਬਾਣੀ ਦੇ ਅੰਦਰ ਹੋਰ ਉਹ ਲਿਖਦੇ ਨੇ, ਕਹਿੰਦੇ ਦੇਖ ਪਰਾਈਆਂ ਚੰਗੀਆਂ ਮਾਵਾਂ ਧੀਆਂ ਭੈਣਾਂ ਜਾਣੇ। ਕਿ ਜਦੋਂ ਵੀ ਤੁਸੀਂ ਕਿ ਸੁੰਦਰ ਤੋਂ ਸੁੰਦਰ ਵੀ ਕਿਸੇ ਪਰਾਈ ਇਸਤਰੀ ਨੂੰ ਦੇਖਦੇ ਹੋ ਤਾਂ ਹਮੇਸ਼ਾ ਉਸ ਨੂੰ ਮਾਂ ਕਰਕੇ, ਉਸ ਨੂੰ ਭੈਣ ਕਰਕੇ, ਉਸ ਨੂੰ ਧੀ ਕਰਕੇ ਜਾਣਨਾ।
ਪਰ ਚਮਕੀਲੇ ਦੇ ਗੀਤਾਂ ਨੇ ਔਰਤ ਦਾ ਸਿਰਫ ਇੱਕ ਪੱਖ ਰੱਖਿਆ, ਉਹ ਕੀ ਸੀ? ਕਦੀ ਪਟੋਲਾ, ਕਦੀ ਪੁਰਜਾ, ਕਦੀ ਰੰਨ ਬਣਾ ਦਿੱਤੀ, ਕਦੀ ਅਜਿਹੇ ਅਨੇਕਾਂ ਸ਼ਬਦ ਜਿਹੜੇ ਕਿ ਸ਼ਰਮ ਆਉਂਦੀ ਹੈ ਸਾਨੂੰ ਅੱਜ ਉਸ ਉਹਨਾਂ ਚੀਜ਼ਾਂ ਦੇ ਬਾਰੇ ਗੱਲ ਕਰਦੇ ਹੋਏ। ਅਨੇਕਾਂ ਐਸੇ ਗਾਣੇ ਜਿਨ੍ਹਾਂ ਗਾਣਿਆਂ ਦੇ ਵਿੱਚ ਕਦੀ ਉਹ ਕਹਿੰਦਾ ਆ ਵੀ ਜਿਹੜਾ ਛੜਾ ਜੇਠ ਆ ਉਹ ਨਹਾਉਂਦੀ ਪਈ ਜਿਹੜੀ ਭਰਜਾਈ ਆ, ਛੋਟੇ ਭਰਾ ਦੀ ਜਿਹੜੀ ਘਰ ਵਾਲੀ ਆ, ਉਹਨੂੰ ਬਾਥਰੂਮ ਦੇ ਵਿੱਚ ਮੋਰੀ ਕਰਕੇ ਉਹਨੂੰ ਦੇਖਦਾ ਪਿਆ ਆ। ਕਦੀ ਉਹ ਗਾਉਂਦਾ ਆ ਕਿ ਜਿਹੜਾ ਦੇਵਰ ਆ ਉਹਨੂੰ ਭਰਜਾਈ ਨੂੰ ਦੇਖ ਕੇ, ਉਹਨੂੰ ਆਪਣੀ ਵੱਡੀ ਭਰਜਾਈ ਨੂੰ ਦੇਖ ਕੇ ਉਹਨੂੰ ਅਧੀਏ ਦਾ ਬੋਤਲ ਦਾ ਨਸ਼ਾ ਹੋ ਜਾਂਦਾ ਆ। ਕਦੀ ਉਹ ਆਪਣੇ ਗਾਣਿਆਂ ਦੇ ਵਿੱਚ ਗਾਉਂਦਾ ਆ ਤੇ ਜਿਹੜੀ ਮੱਸਿਆ ਜਿਸ ਵੇਲੇ ਮੱਸਿਆ ਦੇ ਮੇਲੇ ਦੇ ਉੱਤੇ ਜਦੋਂ ਕੋਈ ਬੀਬੀ ਜਾਂਦੀ ਆ, ਕੋਈ ਭੈਣ ਜਾਂਦੀ ਆ, ਜਿਸ ਵੇਲੇ ਉੱਥੇ ਜਾ ਕੇ ਉਹ ਇਸ਼ਨਾਨ ਕਰਦੀ ਆ ਤੇ ਮੰਡੀਰ ਉਸ ਨੂੰ ਨਹਾਉਂਦੀ ਨੂੰ ਦੇਖਦੀ ਆ ਤੇ ਚੀਕਾਂ ਸੀਟੀਆਂ ਮਾਰਦੀ ਆ। ਕਦੀ ਉਹ ਗਾਣੇ ਬਣਾਉਂਦਾ ਆ ਜੋ ਅਮਰਜੋਤ ਕੌਰ ਗਾਣਿਆਂ ਦੇ ਵਿੱਚ ਗਾਉਂਦੀ ਆ ਕਿ ਮੈਨੂੰ ਚੱਟ ਲਾ ਤਲੀ ਦੇ ਉੱਤੇ ਧਰ ਕੇ ਮਿੱਤਰਾ ਮੈਂ ਖੰਡ ਬਣ ਗਈ। ਕਦੀ ਇਹੀ ਅਮਰ ਸਿੰਘ ਚਮਕੀਲਾ ਇਹ ਗਾਣਾ ਗਾਉਂਦਾ ਆ ਕਿ ਕੱਢਿਆ ਨੀ ਕੰਡਾ ਜਿਹਨੇ ਭੈਣ ਦੀ ਨਨਾਣ ਦਾ, ਬੰਦਾ ਨੀ ਉਹ ਕੋਹੜੀ ਹੈ ਜਹਾਨ ਦਾ। ਮੈਂ ਸ਼ਮਾ ਚਾਹੁੰਦਾ ਆਪਣੀਆਂ ਸਾਰੀਆਂ ਮਾਤਾਵਾਂ ਤੋਂ, ਭੈਣਾਂ ਤੋਂ ਔਰ ਉਹਨਾਂ ਸਭ ਇੱਜ਼ਤਦਾਰ ਲੋਕਾਂ ਤੋਂ ਜਿਨ੍ਹਾਂ ਨੂੰ ਮੇਰੇ ਇਹਨਾਂ ਸ਼ਬਦਾਂ ਦੇ ਨਾਲ ਇਤਰਾਜ਼ ਹੋ ਸਕਦਾ ਜਿਹੜੇ ਮੈਂ ਹੁਣੇ ਬੋਲ ਕੇ ਹਟਿਆ। ਪਰ ਇਹ ਸਭ ਕੁਝ ਚਮਕੀਲੇ ਨੇ ਗਾਇਆ ਤੇ ਦੁਨੀਆ ਨੂੰ ਦੱਸਿਆ ਕਿ ਸਾਡੇ ਪੰਜਾਬ ਦਾ ਵਿਰਸਾ ਆ ਇਹ। ਤੇ ਹੁਣ ਗੱਲ ਇਹਨਾਂ ਲੋਕਾਂ ਦੀ ਜਿਹੜੇ ਅੱਜ ਉਸ ਦੀ ਫਿਲਮ ਬਣਾ ਰਹੇ ਨੇ, ਉਸ ਨੂੰ ਹੀਰੋ ਬਣਾ ਰਹੇ ਨੇ, ਔਰ ਖਾਸ ਤੌਰ ਤੇ ਦਿਲਜੀਤ ਦੋਸਾਂਝ ਵਰਗਾ ਕਲਾਕਾਰ ਜਿਹੜਾ ਕਿ ਦੂਜੀ ਵਾਰ ਦੂਜੀ ਵਾਰ ਚਮਕੀਲੇ ਦੇ ਨਾਂ ਦੇ ਉੱਤੇ ਫਿਲਮ ਕਰ ਰਿਹਾ। ਤੇ ਮੈਂ ਹੁਣ ਕੁਝ ਪਰਸਨਲ ਸਵਾਲ ਖਾਸ ਤੌਰ ਤੇ ਦਲਜੀਤ ਸਿੰਘ ਦੋਸਾਂਝ ਤੋਂ ਪੁੱਛਣਾ ਚਾਹੁੰਦਾ। ਦਲਜੀਤ ਸਿੰਘ ਦੋਸਾਂਝ, ਜੋ ਚਮਕੀਲੇ ਨੇ ਗਾਇਆ, ਕੀ ਤੂੰ ਇਹ ਕਹਿ ਸਕਦਾ ਕਿ ਸਾਡੇ ਸਭ ਦੇ ਘਰਾਂ ਦਾ, ਪੰਜਾਬ ਦੇ ਸਾਰੇ ਘਰਾਂ ਦਾ ਸਾਡਾ ਦਾ ਕਲਚਰ ਇਹ ਆ? ਜਾਂ ਜਿਹੜਾ ਉਹਦਾ ਗਾਣਾ ਆ ਵੀ ਭੈਣ ਦੀ ਨਨਾਣ ਦੀ ਜਿਸਨੇ ਜਿਸਨੇ ਉਸ ਨਾਲ ਗਲਤ ਨਹੀਂ ਹੋਇਆ ਉਹ ਬੰਦਾ ਨਹੀਂ ਉਹ ਕੋਹੜੀ ਆ। ਮੈਂ ਤੈਨੂੰ ਅੱਜ ਇੱਕ ਪਰਸਨਲ ਸਵਾਲ ਕਰਦਾ, ਤੂੰ ਬਾਰ-ਬਾਰ ਸਟੇਜਾਂ ਤੋਂ ਕਹਿ ਰਿਹਾ ਉਹ ਸਾਡਾ ਆਈਕੋਨ ਆ, ਉਹ ਸਾਡਾ ਲੀਜੈਂਡ ਆ, ਇੱਕ ਆਈਡੀਅਲ ਬਣਾ ਕੇ ਸੁਸਾਇਟੀ ਦੇ ਮੂਹਰੇ ਤੂੰ ਅਮਰ ਸਿੰਘ ਚਮਕੀਲੇ ਨੂੰ ਰੱਖ ਰਿਹਾ। ਜਿਹੜਾ ਉਸਨੇ ਗਾਣਾ ਗਾਇਆ ਭੈਣ ਦੀ ਨਨਾਣ ਦੇ ਬਾਰੇ ਜੋ ਬੋਲਿਆ, ਕੀ ਉਹ ਗਾਣਾ ਜੇਕਰ ਤੇਰੀ ਰਿਸ਼ਤੇਦਾਰੀ ਦੇ ਵਿੱਚ, ਜੇਕਰ ਤੁਹਾਡੇ ਘਰ ਦੇ ਵਿੱਚ ਕੋਈ ਧੀ ਜਾਂ ਕੋਈ ਭੈਣ ਆ ਜਿਹੜੀ ਵਿਆਹੀ ਹੋਈ ਆ, ਕੀ ਉਸਦੇ ਸਹੁਰਿਆਂ ਦੇ ਘਰੇ ਜਾ ਕੇ ਉਹਦੇ ਪਰਿਵਾਰ ਦੇ ਵਿੱਚ ਬਹਿ ਕੇ, ਆਪਣੇ ਜੀਜੇ ਦੇ ਮੂਹਰੇ ਬਹਿ ਕੇ ਕੀ ਉਹ ਗਾਣਾ ਤੂੰ ਸੁਣ ਸਕਦਾ?
ਜਾਂ ਜੇਕਰ ਤੂੰ ਵਿਆਹਿਆ ਹੋਇਆ ਆ, ਜੇਕਰ ਤੂੰ ਵਿਆਹਿਆ ਹੋਇਆ ਤਾਂ ਤੇਰੀ ਜਿਹੜੀ ਵਾਈਫ ਆ, ਜਿਹੜਾ ਉਹਦਾ ਭਰਾ ਆ, ਕੀ ਤੂੰ ਉਹਨੂੰ ਅਲਾਉ ਕਰਦਾ ਕਿ ਉਹ ਉਹ ਵਾਲਾ ਗਾਣਾ, ਚਮਕੀਲੇ ਦਾ ਇਹ ਵਾਲਾ ਗਾਣਾ ਤੇਰੇ ਪਰਿਵਾਰ ਦੇ ਵਿੱਚ ਆ ਕੇ ਤੇਰੇ ਸਾਹਮਣੇ ਬਹਿ ਕੇ ਸੁਣੇ? ਜੇਕਰ ਤਾਂ ਤੁਸੀਂ ਸੁਣ ਸਕਦੇ ਹੋ ਤਾਂ ਫਿਰ ਵਾਕਈ ਮੈਂ ਮੰਨਣ ਨੂੰ ਤਿਆਰ ਹਾਂ ਵੀ ਚਮਕੀਲਾ ਤੁਹਾਡਾ ਆਈਡੀਅਲ ਹੋ ਸਕਦਾ। ਤੇ ਜੇਕਰ ਤੁਸੀਂ ਨਹੀਂ ਸੁਣ ਸਕਦੇ ਤਾਂ ਫਿਰ ਸਮਾਜ ਦੇ ਨਾਲ ਇਹ ਦੋਗਲਾਪੰਤੀ ਕਿਉਂ ਕਰ ਰਹੇ ਹੋ ਤੁਸੀਂ? ਤੁਹਾਨੂੰ ਕਿਸ ਨੇ ਅਧਿਕਾਰ ਦਿੱਤਾ ਇੱਕ ਅਜਿਹੀ ਰਿਪਰੈਜ਼ੈਂਟੇਸ਼ਨ ਦੇਣ ਦਾ ਪੰਜਾਬ ਦੇ ਬਾਰੇ ਦੇ ਵਿੱਚ? ਤੁਹਾਨੂੰ ਕਿਸ ਨੇ ਅਧਿਕਾਰ ਦਿੱਤਾ ਇੱਕ ਅਜਿਹੇ ਸ਼ਖਸ ਨੂੰ ਗਲੋਰੀਫਾਈ ਕਰਨ ਦਾ ਜਿਸ ਨੇ ਰਿਸ਼ਤੇ ਨਾਤਿਆਂ ਦੀ ਜਿਹੜੀ ਪਵਿੱਤਰਤਾ ਸੀ ਉਹ ਤਾਰ-ਤਾਰ ਕਰ ਦਿੱਤੀ ਆਪਣੇ ਗਾਣਿਆਂ ਦੇ ਰਾਹੀਂ, ਆਪਣੀ ਲੇਖਣੀ ਦੇ ਰਾਹੀਂ? ਕੀ ਪੰਜਾਬ ਦੇ ਕੋਲ ਕੇਵਲ ਚਮਕੀਲਾ ਰਹਿ ਗਿਆ ਸੀ ਆਈਡੀਅਲ ਬਣਾਉਣ ਦੇ ਲਈ? ਪੰਜਾਬ ਉਹ ਮਹਾਨ ਧਰਤੀ ਆ, ਪੰਜਾਬ ਉਹ ਮਹਾਨ ਵਿਰਸਾ ਆ, ਪੰਜਾਬ ਉਹ ਮਹਾਨ ਸੰਸਕ੍ਰਿਤੀ, ਉਹ ਸੱਭਿਅਤਾ ਆ। ਇਸ ਧਰਤੀ ਨੇ ਇਸ ਧਰਤੀ ਨੇ ਸਾਨੂੰ ਸਾਡੇ ਗੁਰੂ ਸਾਹਿਬਾਨ ਦਿੱਤੇ, ਇਸ ਧਰਤੀ ਨੇ ਸਾਨੂੰ ਅਨੇਕਾਂ ਮਹਾਪੁਰਸ਼ ਦਿੱਤੇ, ਇਸ ਧਰਤੀ ਨੇ ਸਾਨੂੰ ਅਨੇਕਾਂ ਦੇਸ਼ ਭਗਤ ਦਿੱਤੇ, ਚਾਹੇ ਸ਼ਹੀਦ ਆਜਮ ਸਰਦਾਰ ਭਗਤ ਸਿੰਘ ਹੋਣ, ਕਰਤਾਰ ਸਿੰਘ ਸਰਾਭਾ ਹੋਵੇ, ਸਰਦਾਰ ਊਧਮ ਸਿੰਘ ਹੋਣ, ਸੁਖਦੇਵ ਥਾਪਰ ਹੋਣ, ਮਦਨ ਲਾਲ ਢੀਂਗਰਾ ਹੋਣ ਤੇ ਅਨੇਕਾਂ ਹੀ ਐਸੇ ਲੋਕ ਜਿਨ੍ਹਾਂ ਦਾ ਨਾਂ ਕਿਸੇ ਗਿਣਤੀ ਦੇ ਵਿੱਚ ਵੀ ਨਹੀਂ ਆਇਆ। ਇਹ ਉਹ ਲੋਕ ਨੇ, ਇਹ ਉਹ ਲੋਕ ਨੇ ਜਿਨ੍ਹਾਂ ਨੇ ਸਾਡੇ ਵਾਸਤੇ ਕਿ ਅਸੀਂ ਲੋਕ ਆਜ਼ਾਦੀ ਦੀ ਫਿਜ਼ਾ ਦੇ ਵਿੱਚ ਸਾਹ ਲੈ ਪਾਈਏ, ਸਾਡੇ ਵਾਸਤੇ ਜਿਨ੍ਹਾਂ ਨੇ ਆਪਣਾ ਆਪ ਵਾਰਿਆ। ਉਹ ਤੁਸੀਂ ਕਹਿੰਦੇ ਸਤਾਈ ਸਾਲ ਦਾ ਚਮਕੀਲਾ ਮਾਰ ਦਿੱਤਾ ਗਿਆ, ਇੱਕੀ ਇੱਕੀ ਸਾਲ ਦੀ ਉਮਰ ਸੀ ਸ਼ਹੀਦ ਆਜਮ ਸਰਦਾਰ ਭਗਤ ਸਿੰਘ ਦੀ, ਉਹਦੇ ਸਾਥੀਆਂ ਦੀ, ਰਾਜਗੁਰੂ ਸੁਖਦੇਵ ਦੀ, ਜਿਸ ਵੇਲੇ ਉਹਨਾਂ ਨੇ ਹੱਸਦੇ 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 ਫਾਂਸੀ ਦਾ ਫੰਦਾ ਚੁੰਮਿਆ ਤੇ ਆਪਣੀ ਮਰਜ਼ੀ ਦੇ ਨਾਲ ਗਲ ਦੇ ਵਿੱਚ ਪਾ ਲਿਆ। ਤੇ ਤੁਸੀਂ ਅੱਜ ਲੋਕ ਉਹਨਾਂ ਦਾ ਆਹ ਮੁੱਲ ਪਾ ਰਹੇ ਹੋ ਕਿ ਉਹਨਾਂ ਨੂੰ ਛੱਡ ਕੇ ਤੁਸੀਂ ਉਸ ਨੂੰ ਆਈਡਲ ਬਣਾ ਰਹੇ ਹੋ ਜਿਸ ਨੇ ਕਿਸੇ ਰਿਸ਼ਤੇ ਦੀ ਕੋਈ ਮਰਿਆਦਾ ਹੀ ਨਹੀਂ ਰੱਖੀ। ਕਿ ਬਾਬਾ ਬੰਦਾ ਸਿੰਘ ਬਹਾਦਰ ਸਾਡਾ ਆਈਡੀਅਲ ਨਹੀਂ ਸੀ? ਕਿ ਹਰੀ ਸਿੰਘ ਨਲੂਆ ਸਾਡਾ ਆਈਡੀਅਲ ਨਹੀਂ ਸੀ? ਇਹ ਉਹ ਧਰਤੀ ਆ ਪੰਜਾਬ ਸਾਡਾ, ਉਹ ਧਰਤੀ ਆ, ਇਸ ਧਰਤੀ ਦੇ ਉੱਤੇ ਅੰਮ੍ਰਿਤਸਰ ਦੇ ਵਿੱਚ ਸਾਡੇ ਪਰਮ ਪਿਤਾ ਪਰਮਾਤਮਾ Bhagwan Valmiki ਮਹਾਰਾਜ ਦਾ ਆਸ਼ਰਮ ਆ। ਇਸ ਧਰਤੀ ਦੇ ਉੱਤੇ ਲਵ ਕੁਸ਼ ਨੇ ਇੱਕ ਵਿਸ਼ਵ ਵਿਜੇਤਾ ਸੈਨਾ ਦੇ ਨਾਲ ਯੁੱਧ ਕੀਤਾ ਤੇ ਉਸ ਨੂੰ ਪਰਾਸਤ ਕਰ ਦਿੱਤਾ। ਕੀ ਉਹ ਸਾਡੇ ਆਈਡੀਅਲ ਨਹੀਂ ਬਣ ਸਕਦੇ ਸੀ? ਪਰ ਇਹ ਸਭ ਤੁਸੀਂ ਜੋ ਲੋਕ ਕਰ ਰਹੇ ਹੋ, ਇਹ ਸਾਰਾ ਕੁਝ ਇੱਕ ਸਾਜ਼ਿਸ਼ ਦੇ ਅਧੀਨ ਕੀਤਾ ਜਾ ਰਿਹਾ। ਕਦੀ ਇਸ ਦੇਸ਼ ਦੇ ਆਈਡਲਸ ਨੂੰ, ਇਸ ਦੇਸ਼ ਦੇ ਦੇਸ਼ ਭਗਤਾਂ ਨੂੰ ਕਦੀ ਅੱਤਵਾਦੀ ਕਹਿਣਾ, ਤਾਂ ਕਿ ਇਹ ਜਿਹੜੀ ਆਉਣ ਵਾਲੀ ਪੀੜ੍ਹੀ ਆ ਇਹ ਕੋਈ ਚੰਗੀ ਸੇਧ ਹੀ ਨਾ ਲਵੇ। ਤੁਹਾਨੂੰ ਲੋਕਾਂ ਨੂੰ ਉਸ ਈਸ਼ਵਰ ਨੇ ਇੱਕ ਮੌਕਾ ਦਿੱਤਾ, ਤੁਹਾਨੂੰ ਕਲਾ ਦੇ ਰੂਪ ਦੇ ਵਿੱਚ ਇੱਕ ਮੌਕਾ ਦਿੱਤਾ, ਪਰ ਤੁਹਾਨੂੰ ਲੋਕਾਂ ਨੂੰ ਸ਼ਰਮ ਆਉਣੀ ਚਾਹੀਦੀ, ਲਾਹਨਤ ਆ ਤੁਹਾਡੇ ਤੇ ਕਿ ਜੇਕਰ ਤੁਸੀਂ ਤੁਸੀਂ ਦੇਸ਼ ਭਗਤ ਛੱਡੋ, ਤੁਸੀਂ ਕੋਈ ਰੱਬੀ ਰੂਹਾਂ ਛੱਡੋ, ਤੁਸੀਂ ਕੋਈ ਮਹਾਂਪੁਰਸ਼ ਛੱਡੋ, ਉਹ ਤੁਹਾਨੂੰ ਕੋਈ ਕਲਾਕਾਰ ਵੀ ਨਹੀਂ ਹੋਰ ਲੱਭਿਆ ਜਿਸ ਦੇ ਉੱਤੇ ਤੁਸੀਂ ਫਿਲਮ ਬਣਾ ਕੇ ਤੁਸੀਂ ਲੋਕਾਂ ਨੂੰ ਉਹਦਾ ਸੰਘਰਸ਼, ਉਹਦੀ ਜਿਹੜੀ ਮਿਹਨਤ ਸੀ ਉਹ ਤੁਸੀਂ ਲੋਕਾਂ ਦੇ ਮੂਹਰੇ ਰੱਖ ਦਿੰਦੇ।
ਪਰ ਇਹ ਸਭ ਕੁਝ ਤੁਸੀਂ ਲੋਕ ਜਾਣਬੁੱਝ ਕੇ ਕਰ ਰਹੇ ਹੋ ਔਰ ਤੁਹਾਨੂੰ ਇੱਕ ਦਿਨ ਇਸ ਚੀਜ਼ ਦੇ ਲਈ, ਇੱਕ ਦਿਨ ਕੁਦਰਤ ਤੁਹਾਡੇ ਤੋਂ ਇਹ ਜਵਾਬ ਜ਼ਰੂਰ ਮੰਗੇਗੀ। ਇਹ ਮਤ ਸੋਚੋ ਕਿ ਤੁਸੀਂ ਅੱਜ ਬਹੁਤ ਸਫਲ ਹੋ। ਜੇ ਤੈਨੂੰ ਲੱਗਦਾ ਨਾ ਕਿ ਅੱਜ ਤੂੰ ਅੰਬਾਨੀਆਂ ਦੇ ਨਾਲ ਬਹਿਣਾ ਆ, ਬੜੇ ਬੜੇ ਡਾਇਰੈਕਟਰ ਬਾਲੀਵੁੱਡ ਦੇ ਅੱਜ ਫਿਲਮਾਂ ਕਰਦੇ ਆ, ਖਾਨ ਤੈਨੂੰ ਬੁਲਾਉਣ ਲੱਗ ਪਏ ਆ, ਫਲਾਨਾ ਤੈਨੂੰ ਬੁਲਾਉਣ ਲੱਗ ਪਿਆ, ਫਲਾਨੀਆਂ ਫਲਾਨੀਆਂ ਹੀਰੋਇਨਸ ਤੈਨੂੰ ਬੁਲਾਉਣ ਲੱਗ ਪਈਆਂ, ਤੇ ਮਤ ਇਹ ਇਹ ਯਾਦ ਨਾ ਭੁੱਲ ਕਦੀ ਵੀ ਕਿ ਇਹ ਜਿਹੜੀ ਸਫਲਤਾ ਹੈ ਕਦੀ ਵੀ ਕਿਸੇ ਦੀ ਸਦੀਵੀ ਨਹੀਂ ਰਹਿੰਦੀ। ਜੇ ਤੁਸੀਂ ਲੋਕ ਆਪਣੀ ਜ਼ਿੰਮੇਵਾਰੀ ਤੋਂ ਭੱਜੋਗੇ, ਉਸ ਈਸ਼ਵਰ ਦੀ ਦਿੱਤੀ ਹੋਈ ਕਿਰਪਾ ਦਾ ਤੁਸੀਂ ਲੋਕ ਦੁਰਵਰਤੋਂ ਕਰੋਗੇ, ਤਾਂ ਇੱਕ ਦਿਨ ਇਹ ਕੁਦਰਤ ਤੁਹਾਨੂੰ ਮਾਫ ਨਹੀਂ ਕਰੇਗੀ। ਤੂੰ ਪੰਜਾਬ ਨੂੰ ਰਿਪਰੈਜ਼ੈਂਟ ਕਰਦਾ, ਪੰਜਾਬ ਤੋਂ ਵੀ ਵੱਧ ਕੇ ਤੂੰ ਸਿੱਖੀ ਸਿਧਾਂਤਾਂ ਨੂੰ ਰਿਪਰੈਜ਼ੈਂਟ ਕਰਦਾ, ਤੂੰ ਸਿਰ ਤੇ ਪਗੜੀ ਧਾਰਨ ਕਰਦਾ, ਉਹ ਮਹਾਨ ਉਹ ਮਹਾਨ ਧਰੋਹਰ। ਕਿਉਂਕਿ ਮੈਂ ਧਰਮ ਦੇ ਵਾਈਜ਼ ਮੈਂ ਕਹਾਂ ਮੈਂ ਸਿੱਖ ਨਹੀਂ ਹੈਗਾ, ਪਰ ਜੋ ਸਤਿਕਾਰ ਸਾਡੇ ਦਿਲ ਦੇ ਵਿੱਚ ਗੁਰੂ ਸਾਹਿਬਾਨਾਂ ਦਾ, ਜੋ ਤਿਆਗ ਦੇ ਉਹਨਾਂ ਦੇ ਲਈ ਹੈਗਾ, ਮੈਂ ਇਸ ਕਰਕੇ ਤੈਨੂੰ ਅੱਜ ਇਹ ਗੱਲ ਕਹਿਣੀ ਚਾਹੁੰਦਾ ਕਿ ਤੂੰ ਦੁਨੀਆ ਨੂੰ, ਦੁਨੀਆ ਦੇ ਵਿੱਚ ਆਪਣੇ ਆਪ ਨੂੰ ਇੱਕ ਸਿੱਖ ਹੋਣ ਦੇ ਤੌਰ ਤੇ ਰਿਪਰੈਜ਼ੈਂਟ ਕਰਦਾ ਪਿਆ। ਸਿੱਖੀ ਸਿਧਾਂਤਾਂ ਦਾ ਜਦੋਂ ਤੂੰ ਸਿਰ ਤੇ ਪਗੜੀ ਰੱਖਦਾ ਤਾਂ ਉਹਨਾਂ ਸਿੱਖੀ ਸਿਧਾਂਤਾਂ ਦਾ ਭਾਰ ਤੇਰੇ ਮੋਢਿਆਂ ਤੇ ਹੁੰਦਾ, ਤੇ ਤੂੰ ਅੱਜ ਗਾਣੇ ਗਾਉਂਦਾ ਫਿਰਦਾ ਕਿ ਚੋਲੀ ਕੇ ਪਿੱਛੇ ਕਿਆ ਹੈ, ਚੁਨਰੀ ਕੇ ਨੀਚੇ ਕਿਆ ਹੈ। ਕੀ ਤੈਨੂੰ ਇਹ ਗੱਲਾਂ ਸ਼ੋਭਾ ਦਿੰਦੀਆਂ ਨੇ? ਸ਼ਰਮ ਆਉਣੀ ਚਾਹੀਦੀ ਹੈ। ਬਾਬੇ ਨਾਨਕ ਦਾ ਸਿਧਾਂਤ, ਬਾਬੇ ਨਾਨਕ ਦਾ ਸਿਧਾਂਤ ਇਹ ਨਹੀਂ ਹੈ, ਕਿਉਂਕਿ ਫਿਰ ਮੁੜ ਕੇ ਤੂੰ ਸਿਧਾਂਤ ਵੀ ਗਾਉਣਾ, ਮੁੜ ਕੇ ਫਿਰ ਤੁਸੀਂ ਲੋਕ ਸਿਧਾਂਤ ਵੀ ਗਾਉਂਦੇ ਹੋ, ਪਰ ਜੇਕਰ ਅਜਿਹੀ ਦੋਗਲੀ ਪ੍ਰਵਿਰਤੀ ਅਸੀਂ ਲੋਕ ਲੈ ਕੇ ਚੱਲਾਂਗੇ ਤਾਂ ਸਤਿਗੁਰੂ ਨਾਨਕ ਕਦੀ ਸਾਡੇ ਤੋਂ ਖੁਸ਼ ਨਹੀਂ ਹੋਣਗੇ, ਕਦੀ ਵੀ ਸਾਡਾ ਭਲਾ ਨਹੀਂ ਹੋ ਸਕਦਾ। ਸੋ ਇਸ ਕਰਕੇ ਮੈਂ ਅੱਜ ਸਮਾਜ ਨੂੰ ਵੀ, ਪੂਰੇ ਸਮੁੱਚੇ ਸਮਾਜ ਨੂੰ ਵੀ ਇਹ ਕਹਿਣਾ ਚਾਹੁੰਦਾ ਕਿ ਉਹ ਲੋਕ ਜਿਨ੍ਹਾਂ ਨੇ ਸਾਡੀਆਂ ਕਦਰਾਂ ਕੀਮਤਾਂ ਨੂੰ, ਸਾਡੇ ਰਿਸ਼ਤੇ ਨਾਤਿਆਂ ਨੂੰ, ਸਾਡੀਆਂ ਪਵਿੱਤਰ ਮਰਿਆਦਾਵਾਂ ਨੂੰ ਤਾਰ-ਤਾਰ ਕੀਤਾ, ਉਹ ਲੋਕ ਸਾਡੇ ਕਦੀ ਆਈਡਲ ਨਹੀਂ ਹੋ ਸਕਦੇ। ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਤਾਂ ਸਾਡੇ ਆਈਡਲ ਹੋ ਸਕਦੇ ਆ, ਰਾਜਗੁਰੂ ਸੁਖਦੇਵ ਸਾਡੇ ਆਈਡਲ ਹੋ ਸਕਦੇ, ਦਸੇ ਗੁਰੂ ਸਾਹਿਬਾਨ ਸਾਡੇ ਆਈਡਲ ਹੋ ਸਕਦੇ, ਸਾਹਿਬਜ਼ਾਦੇ ਸਾਡੇ ਆਈਡਲ ਹੋ ਸਕਦੇ, ਮਾਂ ਗੁਜਰੀ ਸਾਡੀ ਆਈਡਲ ਹੋ ਸਕਦੀ, ਪਰ ਚਮਕੀਲਾ ਕਦੀ ਸਾਡਾ ਆਈਡਲ ਨਹੀਂ ਹੋ ਸਕਦਾ। ਇੱਕ ਸਾਜ਼ਿਸ਼ ਦੇ ਤਹਿਤ ਕਦੀ ਇਹ ਬਾਲੀਵੁੱਡ ਕਦੀ ਇਹ ਬਾਲੀਵੁੱਡ ਦੇ ਡਾਇਰੈਕਟਰ ਫਿਲਮਾਂ ਬਣਾਉਂਦੇ ਨੇ ਸਨੀ ਲਿਓਨ ਦੀਆਂ, ਸਨੀ ਲਿਓਨ ਦੀ ਜੀਵਨੀ ਤੇ ਆਧਾਰਿਤ ਆਤਮ ਕਥਾਵਾਂ ਬਣਾ ਰਹੇ, ਕਦੀ ਇਹ ਚਮਕੀਲੇ ਦੀਆਂ ਆਤਮ ਕਥਾਵਾਂ ਬਣਾ ਰਹੇ। ਇਹਨਾਂ ਲੋਕਾਂ ਨੂੰ ਚੱਜ ਦਾ ਕੁਝ ਨਹੀਂ ਮਿਲਦਾ। ਮੈਂ ਇੱਕ ਬੇਨਤੀ ਪ੍ਰੈਸ ਮੀਡੀਆ ਦੇ ਭਰਾਵਾਂ ਨੂੰ ਵੀ ਕਰਾਂਗਾ। ਅਨੇਕਾਂ ਟੀਵੀ ਚੈਨਲਸ ਨੇ, ਅਨੇਕਾਂ ਭਰਾਵਾਂ ਨੇ ਇਸ ਦੀ ਇੰਟਰਵਿਊ ਕੀਤੀ, ਜਾਂ ਇਮਤਿਆਜ਼ ਅਲੀ ਦੀ ਕੀਤੀ, ਇਹਨਾਂ ਦੀ ਦਿਲਜੀਤ ਦੋਸਾਂਝ ਦੀ ਕੀਤੀ, ਤੇ ਇੱਕ ਭਰਾ ਨੇ ਆਪਣੀ ਇੰਟਰਵਿਊ ਦੇ ਵਿੱਚ ਕਿਹਾ ਕਿ ਪੰਜਾਬ ਦੇ ਕੋਲ ਸਿਰਫ ਦੋ ਹੀ ਲੋਕ ਸੀ ਜਿਨ੍ਹਾਂ ਨੂੰ ਬਣਾਉਣਾ ਚਾਹੀਦਾ ਸੀ ਇਮਤਿਆਜ਼ ਅਲੀ ਨੂੰ। ਇੱਕ ਕੌਣ ਸੀ ਜੀ? ਇੱਕ ਸ਼ਿਵ ਕੁਮਾਰ ਬਟਾਲਵੀ ਤੇ ਇੱਕ ਚਮਕੀਲਾ। ਕਿ ਉਹ ਭਰਾ ਇਹ ਨਹੀਂ ਸੋਚਦਾ, ਕਿ ਭਰਾ ਇਹ ਜਾਣਦਾ ਨਹੀਂ ਹੈਗਾ ਵੀ ਉਹਨੂੰ ਰਿਐਲਿਟੀ ਦੇ ਵਿੱਚ ਇਹ ਲੱਗਦਾ ਕਿ ਪੰਜਾਬ ਦੇ ਕੋਲ ਹੋਰ ਕੋਈ ਆਈਡਲ ਨਹੀਂ ਹੋ ਸਕਦਾ ਦੁਨੀਆ ਨੂੰ ਦੇਣ ਦੇ ਲਈ।
ਫਿਰ ਉੱਥੇ ਉਸ ਦੀ ਚੱਲਦੀ ਇੰਟਰਵਿਊ ਦੇ ਵਿੱਚ ਇੱਕ ਗੱਲ ਚੱਲੀ ਵੀ ਉਹ ਗਾਣਾ ਇਮਤਿਆਜ਼ ਅਲੀ ਨੇ ਆਪਣੇ ਮੂੰਹੋਂ ਗਾ ਗਾ ਕੇ ਉਹਦੀਆਂ ਲਾਈਨਾਂ ਬੋਲ ਕੇ ਸੁਣਾਈਆਂ ਵੀ ਉਹ ਤੱਕਦਾ ਰਿਹਾ ਵੀ ਮੈਂ ਸਿਖਰ ਦੁਪਹਿਰੇ ਨਹਾਉਂਦੀ ਰਹੀ, ਤੇ ਉਹ ਭਰਾ ਸਰਾਣਾ ਚੱਕ ਕੇ ਆਪਣੇ ਮੂੰਹ ਦੇ ਉੱਤੇ ਰੱਖ ਕੇ ਹੱਸਣ ਲੱਗ ਪਿਆ ਜੋ ਉੱਥੇ ਸੋਫੇ ਦੇ ਲਾਗੇ ਪਿਆ ਸੀ। ਜੇ ਉਸ ਗਾਣੇ ਨੂੰ ਤੂੰ ਕਿਹਾ ਤੂੰ ਬੋਲ ਨਹੀਂ ਸਕਦਾ, ਤੂੰ ਐਕਸਪਲੇਨ ਨਹੀਂ ਕਰ ਸਕਦਾ, ਮੈਂ ਉਹਦਾ ਮਤਲਬ ਨਹੀਂ ਦੱਸ ਸਕਦਾ, ਜੇ ਤੂੰ ਮਤਲਬ ਨਹੀਂ ਦੱਸ ਸਕਦਾ ਉਸ ਗਾਣੇ ਦਾ, ਫਿਰ ਉਸ ਇਮਤਿਆਜ਼ ਅਲੀ ਨੂੰ ਤੂੰ ਇੱਕ ਵੀ ਸਵਾਲ ਇਹ ਕਿਉਂ ਨਹੀਂ ਕੀਤਾ ਵੀ ਤੈਨੂੰ ਚਮਕੀਲੇ ਦੇ ਜੀਵਨ ਤੇ ਫਿਲਮ ਬਣਾਉਣ ਦੀ ਲੋੜ ਕੀ ਪਈ ਸੀ ਜਿਹਨੇ ਇੰਨਾ ਗੰਦ ਗਾਇਆ? ਜੇ ਤੂੰ ਐਕਸਪਲੇਨ ਹੀ ਨਹੀਂ ਕਰ ਸਕਦਾ ਕਿ ਸਿਰਫ ਤੇ ਸਿਰਫ ਪੰਜਾਬੀ ਦੇ ਸ਼ਬਦ ਬੋਲਦਾ ਰਿਹਾ, ਸਿਰਫ ਇਸੇ ਕਰਕੇ ਚਮਕੀਲਾ ਮਹਾਨ ਹੋ ਗਿਆ। ਸੋ ਮੇਰੇ ਵੀਰਾਂ ਨੂੰ ਬੇਨਤੀ ਆ, ਪੰਜਾਬ ਦਾ ਵਿਰਸਾ ਸਾਡਾ ਬਹੁਤ ਵੱਡਾ, ਸਾਡਾ ਵਿਰਸਾ ਬਹੁਤ ਮਹਾਨ ਆ, ਇਸ ਵਿਰਸੇ ਦੀ ਗਲਤ ਰਿਪਰੈਜ਼ੈਂਟੇਸ਼ਨ ਨਾ ਦਿਓ। ਤੇ ਦਿਲਜੀਤ ਦੋਸਾਂਝ ਨੂੰ ਵੀ ਮੈਂ ਬੇਨਤੀ ਕਰਨਾ ਚਾਹੁੰਦਾ ਕਿ ਦੋ ਮੌਕੇ ਤੁਹਾਡੇ ਤੋਂ ਆਏ, ਇੱਕ ਉੜਦਾ ਪੰਜਾਬ 'ਚ, ਉਦੋਂ ਤੂੰ ਸਾਰੇ ਦਾ ਸਾਰਾ ਪੰਜਾਬ ਨਸ਼ੇੜੀ ਦਿਖਾਤਾ, ਤੇ ਅੱਜ ਦੂਜਾ ਮੌਕਾ ਆਇਆ ਜਦੋਂ ਕਲਾ ਦੇ ਤੌਰ ਤੇ ਕਿਸੇ ਨੂੰ ਦੱਸਣ ਦਾ ਵੀ ਰਿਪਰੈਜ਼ੈਂਟ ਕਰਨ ਦਾ ਵੀ ਕਿਹਨੂੰ ਆਈਡੀਅਲ ਦੱਸਿਆ ਜਾ ਸਕਦਾ ਵੀ ਜਿਹੜਾ ਪੂਰੀ ਦੁਨੀਆ ਦੇ ਲਈ ਆਈਡੀਅਲ ਹੋਵੇ, ਤੇ ਉਸ ਵੇਲੇ ਤੈਨੂੰ ਅਮਰ ਸਿੰਘ ਚਮਕੀਲਾ ਮਿਲ ਗਿਆ। ਸੋ ਪੰਜਾਬ ਦੇ ਨਾਲ ਜਿਹੜੀ ਇਹ ਗੱਦਾਰੀ ਤੁਸੀਂ ਕਰਦੇ ਪਏ ਹੋ, ਇਸ ਦਾ ਦੰਡ ਇੱਕ ਦਿਨ ਤੁਹਾਨੂੰ ਭੋਗਣਾ ਪਏਗਾ ਔਰ ਕੁਦਰਤ ਤੁਹਾਨੂੰ ਦੰਡ ਦੇਵੇਗੀ। ਤੁਹਾਨੂੰ ਅੱਜ ਲੱਗਦਾ ਨਾ ਕਿ ਆਮ ਲੋਕ ਤੁਹਾਨੂੰ ਆਮ, ਤੁਸੀਂ ਨਿਕਲ ਗਏ ਬਾਹਰ ਨਿਕਲ ਗਏ, ਤੁਸੀਂ ਸੈਲੈਬ੍ਰਿਟੀ ਬਣ ਗਏ, ਤੁਸੀਂ ਬਹੁਤ ਉੱਚੇ ਹੋ ਗਏ, ਅੰਬਾਨੀਆਂ ਦੇ ਦੁਨੀਆ ਦਾ ਜਿਹੜਾ ਪੂਰੀ ਦੁਨੀਆ ਦਾ ਬਹੁਤ ਵੱਡਾ ਇੱਕ ਅਮੀਰ ਬੰਦਾ, ਉਹਦੇ ਨਾਲ ਤੇਰੀ ਬਹਿਣੀ ਉੱਠਣੀ, ਉਹ ਤੇ ਉਹਦੇ ਫੰਕਸ਼ਨਾਂ 'ਚ ਜਾਣਾ, ਭਾਰਤ ਦਾ ਵੱਡੇ ਤੋਂ ਵੱਡਾ ਬਾਲੀਵੁੱਡ ਸਟਾਰ ਤੈਨੂੰ ਮਿਲਦਾ। ਤੇ ਪਰ ਇੱਕ ਗੱਲ ਯਾਦ ਰੱਖੀ, ਜੇਕਰ ਉਹ ਦੇਣਾ ਜਾਣਦਾ ਤੇ ਉਹ ਖੋਹਣਾ ਵੀ ਜਾਣਦਾ, ਕਿਉਂਕਿ ਜੇਕਰ ਤੁਸੀਂ ਆਪਣੀਆਂ ਜ਼ਿੰਮੇਵਾਰੀਆਂ ਨਾ ਨਿਭਾਈਆਂ ਆਪਣੇ ਧਰਮ ਦੇ ਪ੍ਰਤੀ, ਆਪਣੇ ਦੇਸ਼ ਦੇ ਪ੍ਰਤੀ, ਆਪਣੇ ਲੋਕਾਂ ਦੇ ਪ੍ਰਤੀ, ਆਪਣੀ ਕੌਮ ਦੇ ਪ੍ਰਤੀ, ਤਾਂ ਇਹ ਕੁਦਰਤ ਇੱਕ ਦਿਨ ਦੰਡ ਜ਼ਰੂਰ ਦੇਵੇਗੀ। ਬਹੁਤ ਬਹੁਤ ਧੰਨਵਾਦ ਜੀ।